ਦੋਸਤੋ, ਇੱਕ ਸ਼ਾਰਟ ਵੀਡੀਓ ਬਣਾ ਰਹੇ ਆ, ਪਿੰਡ ਜੌੜ ਸਿੰਘ ਵਾਲੇ ਪਹੁੰਚੇ ਆ, ਪੱਟੀ ਤਹਿਸੀਲ, ਜ਼ਿਲ੍ਹਾ ਤਰਨਤਾਰਨ। ਵੀਰ ਹਰਵੇਲ ਦੇ ਫਾਰਮ ਤੇ ਆਏ ਆ ਦੋਸਤੋ, ਵਪਾਰ ਲੈਣ ਦਾ ਕੰਮ ਆ ਤੇ ਇੱਕ ਜਿਹੜੀ ਆਪਾਂ ਤੁਹਾਨੂੰ ਸਾਹਮਣੇ ਮੱਝ ਦਿਖਾ ਰਹੇ ਆ, ਨੀਲੀ ਰਾਵੀ ਦੀ ਮੱਝ ਆ। ਸੋ ਕਾਫੀ ਭਰਾ ਆਪਣੇ ਸ਼ੌਂਕ ਰੱਖਦੇ ਆ, ਫੋਨ ਕਾਲਾਂ ਆਉਂਦੀਆਂ ਨੇ, ਚੰਗੇ ਜਾਨਵਰ ਨਿਕਲਣ ਤੇ ਜ਼ਰੂਰ ਦੱਸਿਆ ਕਰੋ। ਇਸੇ ਤਰ੍ਹਾਂ ਦੋਸਤੋ ਆਪਾਂ ਬਿਲਕੁਲ ਤੁਹਾਡੇ ਸਾਹਮਣੇ ਚੀਜ਼ ਪੇਸ਼ ਕਰ ਦੇਣੀ ਆ। ਪੂਰੇ ਡਬਲ ਢਾਂਚੇ ਦੇ ਵਿੱਚ ਆ, ਪਲੀ ਸਭੀ ਤੁਸੀਂ ਆਪ ਇੱਕ ਅੰਦਾਜ਼ਾ ਲਾ ਲਓਗੇ, ਠੀਕ ਆ। ਹਰਵੇਲ ਵੀਰੇ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ ਭੈਣ ਭਰਾ ਚੈਨਲ ਨੂੰ ਦੇਖ ਰਹੇ ਉਹਨਾਂ ਨੂੰ ਵੀ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਹਰਵੇਲ ਵੀਰੇ, ਇਹ ਜਿਹੜੀ ਮੱਝ ਆਪਣੇ ਕੋਲ ਆਈ ਹੈ ਨੀਲੀ ਰਾਵੀ ਦੇ ਵਿੱਚ, ਕਿੰਨਵਾਂ ਸੂਆ ਸੂੰਦੀ ਅੱਗੇ?
ਰਾਸਾ ਤੀਜਾ ਸੂਆ ਸੂੰਦੀ ਆ, ਬਾਕੀ ਵੱਡੇ ਸਭਰਾ ਤੋਂ ਆਪਾਂ ਖਰੀਦੀ ਆ।
ਠੀਕ ਹੈ, ਠੀਕ ਹੈ ਜੀ।
ਬਿਲਕੁਲ ਪਿੱਠ ਪੂੜਾ ਚੰਗਾ, ਜਿੰਨੀਆਂ ਮੱਝਾਂ ਮਾਝੇ ਦੇ ਵਿੱਚ ਆਸਲ ਪੂਰਾ ਤੇ ਵੱਡੇ ਸਭਰਾ ਤੋਂ ਜਿਹੜੀਆਂ ਨੀਲੀ ਦੇ ਪਸ਼ੂ ਜਿਹੜੇ ਨਿਕਲਦੇ ਆ।
ਹਾਂ ਹਾਂ, ਠੀਕ ਹੈ ਜੀ।
ਅੱਗੇ ਬਾਬੇ ਵੀਰ ਸਿੰਘ ਦਾ ਗੁਰਦੁਆਰਾ ਸਾਹਿਬ ਆ ਵੱਡੇ ਸਭਰਾ ਦੇ ਵਿੱਚ ਸਥਿਤ, ਉਹਨਾਂ ਕੋਲੇ ਕਾਫੀ ਮਾਲ ਡੰਗਰ ਆ ਬਾਬਾ ਜੀ ਉਹਨਾਂ ਕੋਲੇ, ਤੇ ਬੂਰਾ ਮਾਲੀ ਉਹਨਾਂ ਕੋਲੇ, ਉਹ ਮਾਲੀ ਤੋਂ ਡਾਇਰੈਕਟ ਕ੍ਰਾਸ ਆਏ।
ਹਾਂਜੀ ਹਾਂਜੀ, ਆ ਉਹਨਾਂ ਦੇ ਕੋਲ ਬੂਰਾ ਮਾਲੀ ਆ, ਠੀਕ ਆ, ਠੀਕ ਆ। ਬਾਕੀ ਮੈਨੂੰ ਲੱਗਦਾ ਮੱਝ ਚੈਂਪੀਅਨ ਆ, ਮੇਲੇ ਮੂਲੇ ਅਟੈਂਡ ਕਰਦੀ ਰਹੀ, ਜਿਹੜੇ ਸਾਡਾ ਰਿੰਗ ਦੇ ਦੁਆਲੇ ਦੁਆਲੇ ਆਉਂਦੀ ਨਾ ਘੁੰਮਦੀ ਹੈ।
ਮੈਂ ਕਹਿੰਦਾ ਰਾਸਿਆ ਪੂਰਾ ਮੇਰੇ ਕੋ
ਠੀਕ ਆ। ਲਓ ਵੀ ਪੂਰੀ ਚੈਂਪੀਅਨ ਮੱਝ ਦਿਖਾ ਰਹੇ ਆ ਤੁਹਾਨੂੰ, ਠੀਕ ਆ ਜੀ।
ਚਾਲ ਢਾਲ ਚੰਗੀ ਹੈ।
ਫੁੱਲ ਵਜਨ ਲੋਡ ਆ, ਸਿੰਗ ਬਹੁਤ ਵਧੀਆ, ਵੇਲਣੇ ਤੇ ਲੱਗੀ ਹੁੰਦੀ ਆ ਓਏ।
ਰਾਸਿਆ ਇਹਦਾ ਲੱਗਦਾ ਵੇਲਣੇ ਤੇ ਲੱਗੀ ਹੁੰਦੀ।
ਬਿਲਕੁਲ ਬਿਲਕੁਲ। ਤੇ ਇਹ ਗੱਲਬਾਤ ਆ ਮੇਰੇ ਭਰਾਵੋ, ਇੱਕ ਵਾਰੀ ਤਸੱਲੀ ਨਾਲ ਤੁਸੀਂ ਵੇਖ ਲਓਗੇ। ਚਾਰ ਚਫੇਰਾ ਕਰਮਾਂ ਵਾਲੀ ਆਪ ਹੀ ਵਿਖਾਉਣ ਡਈ ਆ।
ਬਾਕੀ ਕੱਟ ਬਿਲਕੁਲ ਬਿਜਲੀ ਵਾਲਾ ਇਹਦਾ, ਅੱਖ ਪੂਰੀ ਨੀਲੀ।
ਹਾਂ, ਸੱਜੇ ਪਾਸੇ ਕੱਟ ਆ ਗਿਆ, ਮਗਰਲੇ ਪੈਰ ਧੋਤੇ ਆ। ਬਾਕੀ ਦਿਨ ਹਰਵੇਲ ਕੱਢ ਜੂ ਪੰਜ ਸੱਤ।
ਅਜੇ ਅੱਠ ਦਿਨ ਹੈਗੇ, ਮੈਂ ਸੰਗਰਾਂਦ ਅੱਜ ਹੈਗੀ ਆ ਅੱਸੀ ਦੀ, ਅੱਠ ਅੱਸੂ ਦੇ ਦਿਨ ਪੂਰੇ ਆ।
ਠੀਕ ਹੈ ਜੀ। ਲਓ ਜੀ, ਅੱਠ ਅੱਸੂ ਨੂੰ ਬਿਲਕੁਲ ਦੇਸੀ ਮਹੀਨੇ ਦੇ ਦਿਨ ਤੁਹਾਨੂੰ ਨੋਟ ਕਰਾਤੇ ਆ।
ਬਾਕੀ ਰਾਸਿਆ ਬਣੀ ਪਈ ਆ, ਸੂ ਵੀ ਸਕਦੀ ਆ ਕਦੀ ਵੀ, ਕੋਈ ਇਹੋ ਜਿਹਾ ਇਸ਼ੂ ਨਹੀਂ ਹੈਗਾ।
ਠੀਕ ਆ ਜੀ, ਠੀਕ ਆ ਜੀ। ਬਾਕੀ ਮੱਝ ਚੰਗੀ ਆ, ਪੂਰੇ ਡਬਲ ਢਾਂਚੇ ਦੇ ਵਿੱਚ ਆ। ਰੇਟ ਖਾਸ ਤੌਰ ਤੇ ਤੁਸੀਂ ਦਿੱਤੇ ਗਏ ਨੰਬਰਾਂ ਤੇ ਕਾਲ ਕਰਕੇ ਪੁੱਛ ਲਿਓ। ਪੂਰੀ ਵੀਡੀਓ ਵੀ ਤੁਹਾਡੇ ਸਾਹਮਣੇ ਅੱਜ ਅੱਜ ਆਪਾਂ ਜਲਦੀ ਪੇਸ਼ ਕਰ ਦਿਆਂਗੇ। ਸੋ ਅੱਖ ਬਿੱਲੀ ਮਣਕੀ ਆ, ਦੋਵੇਂ ਅੱਖਾਂ ਬਿਲਕੁਲ ਬਿੱਲੀਆਂ ਮਣਕੀਆਂ ਅੱਖਾਂ ਨੇ। ਕਈ ਵਾਰ ਦੂਰੋਂ ਨੇੜਿਓਂ ਕਿਸੇ ਭਰਾ ਨੇ ਆਉਣਾ, ਇੱਕ ਵਾਰੀ ਚਾਰ ਚਫੇਰਾ ਵੇਖ ਲਓ, ਠੀਕ ਆ।
ਪੂਰਾ ਮੰਜਾ ਡਹਿੰਦਾ ਰਾਸਿਆ ਮੰਜਾ,
ਮੰਜਾ ਡੈਂਦਾ ਕਰਮਾਂ ਵਾਲੀ ਤੇ, ਠੀਕ ਹੈ ਜੀ, ਕੋਈ ਇਹਦੇ ਵਿੱਚ ਭੁਲੇਖਾ ਨਹੀਂਗਾ। ਸੋ ਵਜਨ ਲੋਡ ਬਹੁਤ।
ਦੁੱਧ ਪੰਦਰਾਂ ਸੋਲਾਂ ਕਿਲੋ ਨਾਰਮਲ ਚਵਾਈ ਕਰਾਉਂਦੀ।
ਠੀਕ ਆ ਜੀ। ਸੋ ਪੂਰੀ ਪਲੀ ਪਲੀਤੀ ਇਹ ਜਿਹੜੀ ਦੋਸਤੋ ਤੁਹਾਨੂੰ ਆਪਾਂ ਮੱਝ ਦਿਖਾ ਦਿੱਤੀ ਆ, ਫੁੱਲ ਹੈਵੀ ਬਾਡੀ weight ਆ। ਸੋ ਕਰ ਲਓ ਭਰਾ ਮੇਰੇ ਸ਼ੌਂਕ ਪੂਰਾ, ਅੱਗੇ ਬੂਰੇ ਮਾਲੀ ਤੋਂ ਬਣੀ ਆ। ਫਿਊਚਰ ਟਾਈਮ ਦੇ ਵਿੱਚ ਆਪਾਂ ਆਸ ਕਰ ਸਕਦੇ ਹਾਂ ਵੀ ਬੱਚਾ ਵੀ ਚੰਗਾ ਪਾ ਦੇਊਗੀ, ਠੀਕ ਆ ਜੀ। ਧੰਨਵਾਦ ਸਾਰੇ ਭਰਾਵਾਂ ਦਾ ਸ਼ਾਰਟ ਵੀਡੀਓ ਵੇਖਣ ਦੇ ਲਈ।